ਮੇਰਾ ਨਾਂ ਪ੍ਰੀਤ ਹੈ ਤੇ ਸਾਡੇ ਘਰ ਵਿੱਚ ਮੈਂ, ਮੇਰੇ ਤੋਂ ਇੱਕ ਛੋਟਾ ਮੇਰਾ ਭਰਾ ਤੇ ਮੇਰੇ ਮਾਂ-ਪਿਓ ਤੇ ਮੇਰੇ ਦਾਦਾ-ਦਾਦੀ ਰਹਿੰਦੇ ਸੀ। ਮੇਰੀ ਮਾਂ ਦਾ ਸੁਭਾਅ ਬੜਾ ਹੀ ਸ਼ਾਂਤ ਸੀ ਤੇ ਮੇਰੀ ਦਾਦੀ ਦਾ ਸੁਭਾਅ ਬੜਾ ਹੀ ਤੇਜ਼। ਮੇਰੀ ਦਾਦੀ ਮੇਰੇ ਭਰਾ ਦਾ ਬਹੁਤ ਮੋਹ ਕਰਦੀ, ਪਰ ਮੈਨੂੰ ਬੋਝ ਸਮਝਦੀ ਸੀ, ਜਿਵੇਂ ਕਿ ਪੁਰਾਣੀਆਂ ਬੁੜੀਆਂ ਮੁੰਡਿਆਂ ਨੂੰ ਚੰਗਾ ਨਹੀਂ ਸਮਝਦੀਆਂ ਹੁੰਦੀਆਂ। ਕੁੜੀਆਂ ਨੂੰ ਤਾਂ ਹਮੇਸ਼ਾ ਮਾੜਾ ਹੀ ਸਮਝਿਆ ਜਾਂਦਾ ਸੀ, ਪਰਾਇਆ ਹੀ ਸਮਝਿਆ ਜਾਂਦਾ ਸੀ। ਮੇਰੇ ਭਰਾ ਨੂੰ ਵੱਧ ਤੋਂ ਵੱਧ ਚੀਜ਼ਾਂ ਲਿਆ ਕੇ ਦਿੰਦੀ ਤੇ ਮੈਂ ਕੋਲ ਬੈਠੀ ਵੇਖੀ ਜਾਂਦੀ। ਮੇਰੀ ਦਾਦੀ ਮੈਨੂੰ ਭੋਰਾ ਲਾਡ ਨਹੀਂ ਕਰਦੀ ਸੀ ਤੇ ਨਾ ਹੀ ਕੋਈ ਚੀਜ਼ ਦਵਾਉਂਦੀ। ਕਹਿ ਦਿੰਦੀ ਸੀ, ਤੂੰ ਤਾਂ ਵਿਆਹ ਕੇ ਬੇਗਾਨੇ ਘਰ ਚਲੀ ਜਾਏਂਗੀ, ਇਹੀ ਸਾਡੀ ਸੇਵਾ ਕਰੂਗਾ ਤੇ ਸਾਡਾ ਘਰ ਸਾਂਭੂਗਾ। ਮੁੰਡੇ ਨੂੰ ਜ਼ਿਆਦਾ ਖਵਾਉਣ ਪਿਆਉਣ ਦੀ ਲੋੜ ਹੁੰਦੀ ਆ, ਤੂੰ ਐਵੇਂ ਨਾ ਨੀਤ ਪਾਇਆ ਕਰ ਜਵਾਕ ਦੀ ਚੀਜ਼ 'ਤੇ। ਮੈਂ ਬੜੀ ਉਦਾਸ ਹੋ ਜਾਂਦੀ ਸੀ। ਮੇਰੀ ਮਾਂ ਮੈਨੂੰ ਘੁੱਟ ਕੇ ਕਲੇਜੇ ਲਾ ਲੈਂਦੀ। ਮੇਰੀ ਮਾਂ ਨੇ ਸਾਡੇ ਦੋਨਾਂ ਭੈਣ ਭਰਾਵਾਂ ਵਿੱਚ ਕਦੇ ਕੋਈ ਫਰਕ ਨਹੀਂ ਸਮਝਿਆ ਸੀ। ਮੇਰੀ ਨਾਨੀ ਮੇਰੀ ਮਾਂ ਨੂੰ ਪੈਸੇ ਦਿੰਦੀ ਸੀ ਤੇ ਮੇਰੀ ਮਾਂ ਉਹਨਾਂ ਪੈਸਿਆਂ ਨਾਲ ਮੇਰੀਆਂ ਰੀਝਾਂ ਪੂਰੀਆਂ ਕਰ ਦਿੰਦੀ ਸੀ। ਪਰ ਮੈਨੂੰ ਨਹੀਂ ਪਤਾ ਸੀ ਕਿ ਰੱਬ ਨੇ ਮੇਰੀਆਂ ਇਹ ਖੁਸ਼ੀਆਂ ਵੀ ਮੇਰੇ ਤੋਂ ਖੋਹ ਲੈਣੀਆਂ ਨੇ। ਉਦੋਂ ਮੈਂ ਨੌਵੀਂ ਜਮਾਤ ਵਿੱਚ ਪੜ੍ਹਦੀ ਸੀ। ਮੈਂ ਮਾਂ ਨੂੰ ਕਿਹਾ ਕਿ ਮਾਂ, ਮੈਂ ਵੀ ਨਵਾਂ ਸੂਟ ਪਾ ਕੇ ਜਾਣਾ, ਮੈਨੂੰ ਨਵਾਂ ਸੂਟ ਬਣਾ ਕੇ ਦਿਓ। ਮੇਰੀ ਮਾਂ ਨੇ ਕਿਹਾ, ਠੀਕ ਹੈ ਪੁੱਤ। ਮੇਰੀ ਮਾਂ ਨੇ ਤੇ ਮੇਰੇ ਪਿਓ ਨੇ ਭੂਆ ਦੇ ਕੋਲ ਜਾਣਾ ਸੀ। ਕਹਿਣ ਲੱਗੀ, ਆਉਣ ਲੱਗੇ ਤੈਨੂੰ ਸੂਟ ਵੀ ਬਣਾ ਦੇਵਾਂਗੇ। ਪਰ ਉਸ ਸਮੇਂ ਜਾਂਦੇ ਹੀ ਮਾਂ ਤੇ ਪਿਓ ਦਾ ਐਕਸੀਡੈਂਟ ਹੋ ਗਿਆ। ਦੋਨਾਂ ਦੀ ਮੌਕੇ 'ਤੇ ਮੌਤ ਹੋ ਗਈ। ਉਹ ਦਿਨ ਮੇਰੇ ਲਈ ਬਹੁਤਾ ਹੀ ਮਾੜਾ ਚੜ੍ਹਿਆ ਸੀ। ਮੇਰੇ ਮਾਂ-ਪਿਓ ਮੈਨੂੰ ਛੱਡ ਕੇ ਚਲੇ ਗਏ। ਮੈਨੂੰ ਹੁਣ ਆਉਣ ਵਾਲਾ ਕੱਲ੍ਹ ਦੀ ਬਹੁਤ ਫਿਕਰ ਸੀ, ਕਿਉਂਕਿ ਮੇਰੇ ਭਰਾ ਨੂੰ ਤਾਂ ਮੇਰੀ ਦਾਦੀ ਬਹੁਤ ਵਧੀਆ ਤਰੀਕੇ ਨਾਲ ਸਾਂਭਦੀ ਸੀ। ਮੇਰੇ ਤੋਂ ਘਰ ਦਾ ਸਾਰਾ ਕੰਮ ਕਰਵਾਉਂਦੀ ਤੇ ਜੇ ਕਿਤੇ ਘਰ ਦੇ ਕੰਮ 'ਚ ਕੋਈ ਗਲਤੀ ਹੋ ਜਾਂਦੀ ਤਾਂ ਮੈਨੂੰ ਕੁੱਟ ਦਿੰਦੀ ਸੀ। ਮੇਰੀ ਨਾਨੀ ਹਫ਼ਤੇ ਜਾਂ ਦਸਾਂ ਦਿਨਾਂ ਬਾਅਦ ਸਾਨੂੰ ਮਿਲਣ ਆਉਂਦੀ ਸੀ। ਮੈਂ ਡਰਦੀ ਨਾਨੀ ਨੂੰ ਕੁਝ ਨਾ ਦੱਸਦੀ, ਕਿਉਂਕਿ ਉਸ ਦੇ ਜਾਣ ਪਿੱਛੋਂ ਮੇਰੀ ਦਾਦੀ ਮੈਨੂੰ ਜ਼ਿਆਦਾ ਕੁੱਟੂਗੀ। ਪਰ ਇੱਕ ਦਿਨ ਦਾਦੀ ਮੈਨੂੰ ਕੁੱਟ ਰਹੀ ਸੀ ਤੇ ਨਾਨੀ ਅਚਾਨਕ ਹੀ ਆ ਗਈ। ਉਸ ਨੇ ਵੇਖ ਲਿਆ ਕਿ ਮੇਰੀ ਦਾਦੀ ਮੈਨੂੰ ਕੁੱਟੀ ਜਾਂਦੀ ਸੀ। ਮੇਰੀ ਨਾਨੀ ਨੇ ਮੈਨੂੰ ਫੜ ਕੇ ਆਪਣੇ ਕਾਲਜੇ ਨਾਲ ਲਾ ਲਿਆ ਤੇ ਮੇਰੀ ਦਾਦੀ ਨਾਲ ਲੜ ਪਈ। ਕਹਿਣ ਲੱਗੀ, ਇਸ ਮਾਸੂਮ 'ਤੇ ਹੱਥ ਚੁੱਕਦਿਆਂ ਤੁਹਾਨੂੰ ਸ਼ਰਮ ਨਹੀਂ ਆਉਂਦੀ? ਇੱਕ ਤਾਂ ਰੱਬ ਇਹਦਾ ਦੁਸ਼ਮਣ ਬਣ ਗਿਆ, ਇਸ ਦੇ ਮਾਂ-ਬਾਪ ਇਸ ਤੋਂ ਖੋਹ ਲਏ, ਪਰ ਤੁਸੀਂ ਇਸ ਨੂੰ ਪਿਆਰ ਤਾਂ ਕੀ ਦੇਣਾ, ਉੱਤੋਂ ਕੁੱਟੀ ਜਾਂਦੇ ਹੋ। ਮੇਰੀ ਦਾਦੀ ਕਹਿਣ ਲੱਗੀ, ਬਹੁਤ ਤੰਗ ਕਰਦੀ ਆ, ਤੂੰ ਇਹਨੂੰ ਕੋਈ ਛੇ ਮਹੀਨੇ ਆਪਣੇ ਕੋਲ ਰੱਖ ਕੇ ਤਾਂ ਦੇਖ। ਮੇਰੀ ਨਾਨੀ ਉਸੇ ਸਮੇਂ ਉਸ ਘਰ ਵਿੱਚ ਇੱਕ ਮਿੰਟ ਨਾ ਰੁਕੀ ਤੇ ਨਾ ਉਹਦੇ ਕੋਲ ਕੋਈ ਚਾਹ ਪਾਣੀ ਪੀਤਾ। ਉਸ ਨੇ ਮੇਰੇ ਸਾਰੇ ਕੱਪੜੇ ਬੈਗ ਵਿੱਚ ਪਾਏ ਤੇ ਮੈਨੂੰ ਆਪਣੇ ਨਾਲ ਹੀ ਲੈ ਗਈ। ਨਾਨਕੇ ਪਿੰਡ ਜਾ ਕੇ ਦਸ ਕੁ ਦਿਨ ਤਾਂ ਵਧੀਆ ਲੰਘੇ, ਪਰ ਉਸ ਤੋਂ ਬਾਅਦ ਮੇਰੀ ਮਾਮੀ ਮੈਨੂੰ ਵੇਖ ਕੇ ਨੱਕ ਬੁੱਲ੍ਹ ਕੱਢਦੀ, ਮੈਨੂੰ ਚੰਗਾ ਨਹੀਂ ਸਮਝਦੀ ਸੀ, ਕਿਉਂਕਿ ਉਸ ਦੇ ਦਿਲ ਵਿੱਚ ਇਹ ਆ ਗਿਆ ਸੀ ਕਿ ਮੈਂ ਇੱਥੇ ਪੱਕੀ ਆ ਗਈ। ਮੇਰੀ ਨਾਨੀ ਨੂੰ ਬੜਾ ਦੁੱਖ ਹੁੰਦਾ, ਉਹ ਹਮੇਸ਼ਾ ਸਾਨੂੰ ਬੁਰਾ ਭਲਾ ਬੋਲਦੀ। ਫਿਰ ਇੱਕ ਦਿਨ ਮੇਰੀ ਮਾਸੀ ਤੇ ਮਾਸੜ ਸਾਨੂੰ ਮਿਲਣ ਆਏ। ਮੈਂ ਨਾਨੀ ਕੋਲ ਬੈਠੀ ਸੀ ਤੇ ਬੜੀ ਉਦਾਸ ਸੀ। ਮੇਰੀ ਮਾਸੀ ਕਹਿਣ ਲੱਗੀ ਕਿ ਮੇਰੀ ਧੀ ਇੰਨੀ ਕਿਉਂ ਉਦਾਸ ਆ, ਤਾਂ ਮੈਂ ਰੋਣ ਲੱਗ ਪਈ। ਨਾਨੀ ਵੀ ਰੋ ਪਈ ਤੇ ਨਾਨੀ ਨੇ ਦੱਸਿਆ ਕਿ ਮੈਂ ਤਾਂ ਇਸ ਨੂੰ ਇਸ ਦੀ ਦਾਦੀ ਤੋਂ ਬਚਾ ਕੇ ਲਿਆਈ ਸੀ, ਕਿਉਂਕਿ ਇਸ ਦੀ ਦਾਦੀ ਇਸ ਤੋਂ ਸਾਰਾ ਕੰਮ ਕਰਵਾਉਂਦੀ ਤੇ ਕੁੱਟਦੀ ਸੀ, ਪਰ ਹੁਣ ਤੇਰੀ ਭਾਬੀ ਇਸ ਨੂੰ ਨੱਕ ਬੁੱਲ੍ਹ ਕੱਢਦੀ ਆ। ਮੇਰਾ ਮਾਸੜ ਕਹਿਣ ਲੱਗਾ, ਬੀਬੀ ਤੁਸੀਂ ਫਿਕਰ ਨਾ ਕਰੋ, ਅਸੀਂ ਇਸ ਨੂੰ ਆਪਣੇ ਨਾਲ ਲੈ ਜਾਂਦੇ ਹਾਂ, ਨਾਲੇ ਸਾਡੇ ਕਿਹੜਾ ਕੋਈ ਧੀ ਆ, ਅਸੀਂ ਇਹਨੂੰ ਆਪਣੀ ਧੀ ਬਣਾ ਕੇ ਰੱਖਾਂਗੇ। ਸਾਡਾ ਤਾਂ ਇੱਕੋ ਪੁੱਤ ਆ। ਮੇਰਾ ਮਾਸੜ ਬੜਾ ਚੰਗਾ ਸੀ। ਮੇਰੀ ਨਾਨੀ ਨੇ ਵੀ ਮਜਬੂਰੀ ਵਸ ਉਹਨਾਂ ਨੂੰ ਹਾਂ ਕਰ ਦਿੱਤੀ ਤੇ ਮੈਨੂੰ ਮਾਸੀ ਆਪਣੇ ਨਾਲ ਲੈ ਗਈ। ਮਾਸੀ ਦਾ ਮੁੰਡਾ ਮੇਰੇ ਤੋਂ ਪੰਜ ਕੁ ਸਾਲ ਵੱਡਾ ਸੀ ਤੇ ਮੈਂ ਚੌਦਾਂ ਕੁ ਸਾਲ ਦੀ ਸੀ ਤੇ ਉਹ ਵੀਹ ਕੁ ਸਾਲਾਂ ਦਾ ਸੀ। ਮੈਨੂੰ ਵੇਖ ਕੇ ਬੜਾ ਖੁਸ਼ ਹੋਇਆ, ਪਰ ਉਹ ਜ਼ਿਆਦਾ ਬੋਲਦਾ ਨਹੀਂ ਸੀ। ਜ਼ਿਆਦਾਤਰ ਆਪਣੇ ਕਮਰੇ ਵਿੱਚ ਰਹਿੰਦਾ, ਜ਼ਿਆਦਾਤਰ ਫੋਨ ਹੀ ਚਲਾਉਂਦਾ ਰਹਿੰਦਾ। ਘਰ ਵਿੱਚ ਮਾਸੀ, ਮਾਸੜ ਤੇ ਉਹਨਾਂ ਦਾ ਮੁੰਡਾ ਤੇ ਮੈਂ, ਅਸੀਂ ਚਾਰੋਂ ਹੀ ਸੀ। ਮਾਸੀ ਮਾਸੜ ਮੈਨੂੰ ਬਹੁਤ ਪਿਆਰ ਕਰਦੇ। ਉਹਨਾਂ ਦੇ ਘਰ ਮੇਰਾ ਬੜਾ ਦਿਲ ਲੱਗਾ ਸੀ। ਮੈਨੂੰ ਇੱਦਾਂ ਲੱਗਦਾ ਸੀ ਜਿਵੇਂ ਮੈਂ ਆਪਣੇ ਮਾਂ-ਪਿਓ ਕੋਲ ਆ ਗਈ ਹੋਵਾਂ। ਮੈਂ ਮਾਸੀ ਦੇ ਨਾਲ ਘਰ ਦਾ ਕੰਮ ਕਰਵਾ ਦਿੰਦੀ। ਮਾਸੀ ਨੂੰ ਮੇਰੇ ਆਉਣ ਕਰਕੇ ਬੜਾ ਸੁੱਖ ਹੋ ਗਿਆ ਸੀ। ਅਸੀਂ ਸਾਰੇ ਬੜੇ ਖੁਸ਼ ਸੀ। ਇੱਕ ਦਿਨ ਮੈਂ ਮਾਸੀ ਦੇ ਮੁੰਡੇ ਨੂੰ ਕਮਰੇ ਵਿੱਚ ਚਾਹ ਫੜਾਉਣ ਗਈ ਤਾਂ ਕੰਪਿਊਟਰ 'ਤੇ ਇੱਕ ਅਜੀਬ ਜਿਹੀ ਫੋਟੋ ਵੇਖ ਰਿਹਾ ਸੀ। ਜਦੋਂ ਮੈਂ ਉਸਨੂੰ ਕਿਹਾ ਕਿ ਵੀਰੇ ਇਹ ਕੀ ਵੇਖਦਾ, ਤਾਂ ਕਹਿਣ ਲੱਗਾ, ਮਾਡਲ ਆ, ਦੇਖ ਕਿੰਨੇ ਸੋਹਣੇ ਕੱਪੜੇ ਪਾਏ ਆ। ਇਹਨਾਂ ਦੇ ਕਹਿਣ 'ਤੇ ਮੈਨੂੰ ਕਹਿਣ ਲੱਗਾ, ਜੇਕਰ ਤੂੰ ਵੀ ਇਹੋ ਜਿਹੇ ਕੱਪੜੇ ਪਾਏਂਗੀ ਤਾਂ ਕਿੰਨੀ ਸੋਹਣੀ ਲੱਗੇਂਗੀ। ਮੈਂ ਭੋਲੀ ਭਾਲੀ ਸੀ। ਮੈਂ ਉਸਨੂੰ ਕਿਹਾ, ਹਾਂ ਵੀਰੇ ਸੱਚੀਂ ਮੈਂ ਵੀ ਬੜੀ ਸੋਹਣੀ ਲੱਗੂੰਗੀ। ਪਰ ਜੇ ਕੋਈ ਮੇਰੀ ਮਾੜੀ ਜਿਹੀ ਤਾਰੀਫ ਕਰ ਦਿੰਦਾ ਤਾਂ ਮੈਂ ਬੜੀ ਖੁਸ਼ ਹੋ ਜਾਂਦੀ ਸੀ। ਉਸ ਨੇ ਮੇਰੀ ਦੋ ਮਿੰਟ ਤਾਰੀਫ ਕੀਤੀ ਤੇ ਮੈਨੂੰ ਭਰਮਾ ਲਿਆ। ਮੈਨੂੰ ਕਹਿਣ ਲੱਗਾ, ਪ੍ਰੀਤ ਮੈਂ ਤੈਨੂੰ ਇਹੋ ਜਿਹੇ ਕੱਪੜੇ ਲਿਆ ਕੇ ਦੇਵਾਂ, ਤੂੰ ਵੀ ਪਾਇਆ ਕਰੀਂ। ਮੈਂ ਕਿਹਾ, ਨਹੀਂ ਵੀਰੇ, ਮੈਂ ਇਹੋ ਜਿਹੇ ਕੱਪੜੇ ਨਹੀਂ ਪਾ ਸਕਦੀ। ਵੀਰੇ ਮਾਸੀ ਮਾਸੜ ਕੀ ਸੋਚਣਗੇ? ਉਹ ਕਹਿਣ ਲੱਗਾ, ਨਹੀਂ ਨਹੀਂ, ਉਹਨਾਂ ਨੂੰ ਕੁਝ ਨਹੀਂ ਪਤਾ ਲੱਗਣਾ, ਜਿਸ ਦਿਨ ਘਰ ਨਾ ਹੋਣ ਉਸ ਦਿਨ ਪਾ ਲਿਆ ਕਰੀਂ। ਮੈਂ ਉਸਨੂੰ ਕਿਹਾ, ਠੀਕ ਆ ਵੀਰੇ। ਮੈਨੂੰ ਲੱਗਾ ਸੀ ਕਿ ਉਹ ਮੇਰਾ ਭਰਾ ਮੈਨੂੰ ਪਿਆਰ ਕਰਦਾ, ਇਸ ਕਰਕੇ ਉਹ ਚਾਹੁੰਦਾ ਕਿ ਮੇਰੀ ਭੈਣ ਵੀ ਸੋਹਣੀ ਲੱਗੇ। ਇੱਕ ਦਿਨ ਮੈਨੂੰ ਛੁੱਟੀ ਸੀ ਤੇ ਮੈਂ ਘਰ ਵਿੱਚ ਹੀ ਸੀ। ਉਹ ਮੈਨੂੰ ਕਹਿਣ ਲੱਗਾ, ਪ੍ਰੀਤ ਅੱਜ ਤੂੰ ਮੈਨੂੰ ਆਹ ਕੱਪੜੇ ਪਾ ਕੇ ਵਿਖਾ। ਮੈਂ ਉਸਨੂੰ ਹਾਂ ਕਰ ਦਿੱਤੀ ਤੇ ਉਸ ਦੇ ਮਗਰ ਲੱਗ ਕੇ ਕੱਪੜੇ ਵੀ ਪਾ ਲਏ। ਉਸ ਨੇ ਮੈਨੂੰ ਵੇਖ ਕੇ ਬੜੀ ਤਾਰੀਫ ਕੀਤੀ ਤੇ ਆਪਣੇ ਫੋਨ ਵਿੱਚ ਪਤਾ ਨਹੀਂ ਮੇਰੀਆਂ ਫੋਟੋਆਂ ਖਿੱਚ ਲਿੱਤੀਆਂ। ਮੈਨੂੰ ਕਹਿਣ ਲੱਗਾ, ਦੇਖ ਤੂੰ ਇਹਨਾਂ ਕੱਪੜਿਆਂ ਦੇ ਵਿੱਚ ਕਿਸੇ ਤੋਂ ਘੱਟ ਨਹੀਂ ਲੱਗਦੀ। ਮੈਂ ਆਪਣੀ ਤਾਰੀਫ ਸੁਣ ਕੇ ਬੜੀ ਖੁਸ਼ ਹੋ ਰਹੀ ਸੀ। ਤੇ ਫਿਰ ਕਹਿਣ ਲੱਗਾ, ਜਿੰਨਾ ਚਿਰ ਮੰਮੀ ਤੇ ਡੈਡੀ ਨਹੀਂ ਆਉਂਦੇ ਓਨਾ ਟਾਈਮ ਤੂੰ ਕੱਪੜੇ ਪਾਈ ਰੱਖ। ਮੈਂ ਉਸ ਨੂੰ ਕਿਹਾ, ਨਹੀਂ ਨਹੀਂ ਵੀਰੇ, ਮੈਂ ਕੱਪੜੇ ਲਾਹ ਦਿੰਦੀ ਹਾਂ, ਮਾਸੀ ਮਾਸੜ ਦਾ ਕੀ ਪਤਾ ਕਦੋਂ ਘਰ ਆ ਜਾਣ। ਜਿਉਂ ਹੀ ਮੈਂ ਕੱਪੜੇ ਬਦਲਣ ਲਈ ਕਮਰੇ ਵਿੱਚ ਗਈ ਤਾਂ ਉਹ ਮੇਰੇ ਪਿੱਛੇ ਹੀ ਆ ਗਿਆ। ਮੈਂ ਉਸ ਨੂੰ ਕਿਹਾ, ਤੁਸੀਂ ਇੱਥੇ ਕੀ ਕਰਦੇ ਹੋ? ਮੈਂ ਇੱਥੇ ਕੱਪੜੇ ਬਦਲਣ ਆਈ ਹਾਂ। ਤਾਂ ਉਹ ਮੈਨੂੰ ਕਹਿਣ ਲੱਗਾ, ਮੈਂ ਤੈਨੂੰ ਦੇਖਦਾ, ਤੂੰ ਬਦਲ ਕੱਪੜੇ। ਮੈਂ ਕਿਹਾ, ਇਹ ਤੁਸੀਂ ਕੀ ਕਹਿ ਰਹੇ ਹੋ, ਤੁਸੀਂ ਬਾਹਰ ਚੱਲੋ। ਮੈਨੂੰ ਤੁਹਾਡੇ ਤੋਂ ਸੰਗ ਲੱਗਦੀ ਆ। ਤੂੰ ਇਹ ਗੱਲ ਭੁੱਲ ਗਿਆ ਵੀਰੇ ਕਿ ਤੂੰ ਇੱਕ ਮੁੰਡਾ ਤੇ ਮੈਂ ਕੁੜੀ ਹਾਂ ਅਤੇ ਕੁੜੀਆਂ ਮੁੰਡਿਆਂ ਸਾਹਮਣੇ ਕੱਪੜੇ ਨਹੀਂ ਬਦਲਦੀਆਂ। ਉਸ ਨੇ ਅੱਗੇ ਹੋ ਕੇ ਮੇਰਾ ਹੱਥ ਫੜਿਆ ਤੇ ਮੈਨੂੰ ਕਹਿਣ ਲੱਗਾ, ਇਹ ਤੂੰ ਕੀ ਕਹਿ ਰਹੀ ਐਂ? ਮੈਂ ਉਸਨੂੰ ਕਿਹਾ, ਵੀਰੇ ਤੂੰ ਕੀ ਕਰ ਰਿਹਾ? ਮੈਂ ਉਸਨੂੰ ਪਿੱਛੇ ਵੱਲ ਧੱਕਿਆ ਪਰ ਤਾਂ ਅੱਗੇ ਵੱਧਦਾ ਹੀ ਜਾ ਰਿਹਾ ਸੀ। ਮੈਂ ਉਸਨੂੰ ਕਿਹਾ ਕਿ ਤੂੰ ਬਾਹਰ ਜਾ, ਮੈਨੂੰ ਕੱਪੜੇ ਬਦਲ ਲੈਣ ਦੇ, ਪਰ ਉਹ ਮੇਰੀ ਗੱਲ ਨਹੀਂ ਸੁਣਦਾ ਸੀ। ਮੈਨੂੰ ਕਹਿਣ ਲੱਗਾ, ਅੱਜ ਤੈਨੂੰ ਮੇਰਾ ਇੱਕ ਕੰਮ ਕਰਨਾ ਹੀ ਪੈਣਾ। ਮੈਂ ਉਸਨੂੰ ਕਿਹਾ, ਉਹ ਕਿਹੜਾ? ਤਾਂ ਕਹਿੰਦਾ, ਤੂੰ ਮੈਨੂੰ ਖੁਸ਼ ਕਰ। ਮੈਨੂੰ ਅਜੇ ਇਹਨਾਂ ਗੱਲਾਂ ਦੀ ਚੰਗੀ ਤਰ੍ਹਾਂ ਸਮਝ ਹੀ ਨਹੀਂ ਸੀ। ਮੈਂ ਉਸਨੂੰ ਕਿਹਾ ਕਿ ਉਹ ਕਿੱਦਾਂ? ਤਾਂ ਕਹਿਣ ਲੱਗਾ, ਉਹ ਸਭ ਮੈਂ ਤੈਨੂੰ ਦੱਸ ਦਾਂਗਾ, ਬਸ ਤੂੰ ਮੇਰੇ ਕੋਲ ਆ ਜਾ। ਜਦੋਂ ਉਸਨੇ ਮੈਨੂੰ ਇੰਨੀ ਗੱਲ ਕਹੀ ਤਾਂ ਮੈਂ ਥਰ-ਥਰ ਕੰਬਣ ਲੱਗ ਪਈ ਸੀ। ਮੈਂ ਉਸਨੂੰ ਕਿਹਾ, ਤੂੰ ਕੀ ਕਹਿ ਰਿਹਾ ਹੈ? ਤੂੰ ਮੇਰਾ ਭਰਾ ਏਂ ਤੇ ਮੈਂ ਤੇਰੀ ਭੈਣ ਹਾਂ। ਤਾਂ ਕਹਿਣ ਲੱਗਾ, ਕਲਯੁੱਗ ਦੇ ਜ਼ਮਾਨੇ ਵਿੱਚ ਬਸ ਸਕੇ ਭੈਣ ਭਰਾ ਹੀ ਹੁੰਦੇ ਨੇ। ਮਾਮੇ ਮਾਸੀਆਂ ਅਤੇ ਰਿਸ਼ਤੇਦਾਰੀਆਂ ਬਹੁਤ ਨੇੜਲੀਆਂ ਨਹੀਂ ਹੁੰਦੀਆਂ ਤੇ ਤੂੰ ਮੈਨੂੰ ਬਹੁਤ ਚੰਗੀ ਲੱਗਦੀ ਆਂ ਤੇ ਤੈਨੂੰ ਮੈਨੂੰ ਖੁਸ਼ ਕਰਨਾ ਹੀ ਪੈਣਾ। ਜੇ ਤੂੰ ਮੈਨੂੰ ਖੁਸ਼ ਨਾ ਕੀਤਾ ਤਾਂ ਮੈਂ ਤੇਰੀਆਂ ਸਾਰੀਆਂ ਫੋਟੋਆਂ ਨੈੱਟ 'ਤੇ ਪਾ ਦੇਣੀਆਂ ਨੇ, ਫਿਰ ਦੇਖ ਲਈਂ ਤੇਰਾ ਕਿੰਨਾ ਜਲੂਸ ਨਿਕਲੂਗਾ। ਸਾਰੇ ਤੈਨੂੰ ਝਿੜਕਾਂ ਦੇਣਗੇ ਕਿ ਤੂੰ ਇਹੋ ਜਿਹੇ ਛੋਟੇ ਕੱਪੜੇ ਕਿਉਂ ਪਾਏ ਆ। ਮੇਰੀ ਜਾਨ ਕੜੱਕੀ ਵਿੱਚ ਫਸ ਗਈ ਸੀ। ਮੈਂ ਉਸਨੂੰ ਕਿਹਾ, ਵੀਰੇ ਬੇਨਤੀ ਕਰਦੀ ਹਾਂ, ਮੇਰੀਆਂ ਫੋਟੋਆਂ ਡਿਲੀਟ ਕਰ ਦਿਓ, ਮੈਂ ਤੇਰੇ ਨਾਲ ਇੱਦਾਂ ਦਾ ਕੁਝ ਨਹੀਂ ਕਰ ਸਕਦੀ। ਕਹਿਣ ਲੱਗਾ, ਮੈਂ ਤੈਨੂੰ ਦਸ ਮਿੰਟ ਦਾ ਟਾਈਮ ਦਿੰਦਾ, ਜਾਂ ਤਾਂ ਤੂੰ ਮੇਰੀ ਗੱਲ ਮੰਨ ਲਾ ਜਾਂ ਫਿਰ ਮੈਂ ਫੋਟੋਆਂ ਸਾਰੀਆਂ ਨੈੱਟ 'ਤੇ ਪਾਉਣ ਲੱਗਾ। ਮੈਂ ਉਸ ਦੇ ਸਾਹਮਣੇ ਦੋਨੋਂ ਹੱਥ ਜੋੜ ਦਿੱਤੇ। ਮੈਂ ਉਸਨੂੰ ਕਿਹਾ ਕਿ ਮੈਂ ਕੱਪੜੇ ਪਾ ਲੈਂਦੀ ਹਾਂ, ਪਰ ਮੇਰੀਆਂ ਫੋਟੋ ਨੈੱਟ 'ਤੇ ਨਾ ਚਾੜ੍ਹਿਓ। ਉੱਥੇ ਫਿਰ ਉਸ ਦੀ ਹਿੰਮਤ ਇੰਨੀ ਵੱਧ ਗਈ ਕਿ ਉਸ ਨੇ ਆਪ ਹੀ ਅੱਗੇ ਹੋ ਕੇ ਮੈਨੂੰ ਆਪਣੇ ਗਲ ਲਾ ਲਿਆ। ਫਿਰ ਮੈਨੂੰ ਬੈੱਡ 'ਤੇ ਲੰਮੀ ਪਾ ਕੇ ਮੇਰੇ ਨਾਲ ਆਪਣੀ ਮਨਮਰਜ਼ੀ ਕੀਤੀ। ਜਦੋਂ ਉਸ ਨੇ ਮੇਰੇ ਨਾਲ ਇਹ ਸਭ ਕੁਛ ਕੀਤਾ ਤਾਂ ਮੇਰੀ ਚੀਕ ਨਿਕਲ ਗਈ। ਉਸ ਨੇ ਮੇਰੇ ਮੂੰਹ 'ਤੇ ਹੱਥ ਧਰ ਦਿੱਤਾ ਸੀ ਤੇ ਕਹਿਣ ਲੱਗਾ, ਬਸ ਥੋੜ੍ਹਾ ਟਾਈਮ ਹੀ ਤਕਲੀਫ਼ ਹੋਣੀ ਆ, ਤੈਨੂੰ ਫਿਰ ਠੀਕ ਲੱਗੂਗਾ। ਮੇਰੀ ਰੂਹ ਬੁਰੀ ਤਰ੍ਹਾਂ ਕੰਬ ਗਈ ਸੀ। ਮੈਂ ਤਾਂ ਮਜਬੂਰੀ ਵੱਸ ਇਹ ਸਭ ਕਰ ਰਹੀ ਸੀ। ਮੈਂ ਉਸ ਦੀਆਂ ਬਹੁਤ ਮਿੰਨਤਾਂ ਕਰ ਰਹੀ ਸੀ ਕਿ ਮੈਨੂੰ ਛੱਡ ਦਿਓ, ਪਰ ਉਸ ਨੇ ਤਾਂ ਦਸ ਮਿੰਟ ਬਾਅਦ ਮੈਨੂੰ ਛੱਡਿਆ। ਉਸ ਸਮੇਂ ਮੇਰੇ ਸਰੀਰ ਵਿੱਚ ਬਹੁਤ ਦਰਦ ਹੋ ਰਿਹਾ ਸੀ। ਸਮਝ ਨਹੀਂ ਆ ਰਹੀ ਸੀ ਕਿ ਮੇਰੇ ਸਰੀਰ ਨਾਲ ਕੀ ਹੋਈ ਜਾਂਦਾ। ਮੇਰੀਆਂ ਅੱਖਾਂ ਦੇ ਅੱਗੇ ਹਨੇਰਾ ਆਉਣ ਲੱਗ ਪਿਆ ਸੀ ਅਤੇ ਉਹ ਬਾਹਰ ਚਲਾ ਗਿਆ ਅਤੇ ਮੈਨੂੰ ਕਹਿਣ ਲੱਗਾ ਕਿ ਤੂੰ ਮੰਮੀ ਡੈਡੀ ਨੂੰ ਜੇ ਇਹ ਗੱਲ ਦੱਸੀ ਫਿਰ ਤੂੰ ਵੇਖੀਂ ਮੈਂ ਤੇਰਾ ਕੀ ਹਾਲ ਕਰਨਾ। ਮੈਂ ਤੇਰੀਆਂ ਫੋਟੋਆਂ ਨੈੱਟ 'ਤੇ ਪਾ ਦੇਣੀਆਂ ਅਤੇ ਨਾਲੇ ਉਹਨਾਂ ਨੂੰ ਵੀ ਵਿਖਾ ਦੇਣੀਆਂ ਨੇ, ਤੇਰੀ ਬੇਇੱਜ਼ਤੀ ਹੋਣੀ ਆ, ਉਲਟਾ ਉਹ ਤੈਨੂੰ ਹੀ ਕੁੱਟਣਗੇ। ਉਹ ਮੈਨੂੰ ਫੋਟੋਆਂ ਦੇ ਜ਼ਰੀਏ ਬਲੈਕਮੇਲ ਕਰ ਰਿਹਾ ਸੀ। ਮੈਂ ਉਸ ਦੇ ਮੂੰਹ ਵੱਲ ਵੇਖੀ ਜਾਂਦੀ ਅਤੇ ਰੋਈ ਜਾਂਦੀ ਸੀ। ਮੈਂ ਉਸ ਨੂੰ ਕਹਿ ਰਹੀ ਸੀ ਕਿ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ, ਤਾਂ ਕਹਿਣ ਲੱਗਾ ਕਿ ਤੂੰ ਬਸ ਭੁੱਲ ਜਾ ਜੋ ਵੀ ਤੇਰੇ ਨਾਲ ਹੋਇਆ, ਪਰ ਤੂੰ ਮੈਨੂੰ ਬਹੁਤ ਖੁਸ਼ ਕੀਤਾ, ਇਸ ਦੇ ਲਈ ਤੇਰਾ ਬਹੁਤ ਧੰਨਵਾਦ। ਮੇਰਾ ਤਾਂ ਹੁਣ ਉਸ ਨੂੰ ਮੱਥੇ ਲਾਉਣ ਨੂੰ ਜੀਅ ਨਹੀਂ ਕਰਦਾ ਸੀ। ਮੈਂ ਉਸ ਨੂੰ ਕਿਹਾ ਸੀ ਕਿ ਤੂੰ ਇੱਥੋਂ ਚਲਾ ਜਾ। ਉਹ ਵੀ ਇੱਕ ਵਾਰ ਤਾਂ ਉੱਥੋਂ ਚਲਾ ਗਿਆ ਸੀ। ਮਾਸੀ ਜੀ ਹੁਰਾਂ ਦੇ ਆਉਣ ਤੋਂ ਪਹਿਲਾਂ ਮੈਂ ਨਹਾ ਧੋ ਕੇ ਕੱਪੜੇ ਬਦਲ ਲਏ ਅਤੇ ਸਾਰੇ ਕੱਪੜੇ ਧੋ ਦਿੱਤੇ। ਦੁਪਹਿਰ ਦਾ ਟਾਈਮ ਸੀ, ਮੈਂ ਚਾਹ ਬਣਾਉਣ ਲੱਗੀ। ਇੰਨੇ ਵਿੱਚ ਮੇਰੇ ਮਾਸੀ ਹੁਰੀਂ ਵੀ ਆ ਗਏ। ਮਾਸੀ ਨੇ ਮੇਰਾ ਉਤਰਿਆ ਚਿਹਰਾ ਵੇਖ ਕੇ ਪੁੱਛਿਆ, ਕੀ ਗੱਲ ਹੈ ਪ੍ਰੀਤ, ਅੱਜ ਤੂੰ ਉਦਾਸ ਲੱਗਦੀ ਆਂ? ਮੈਂ ਉਹਨਾਂ ਨੂੰ ਕਿਹਾ, ਮਾਸੀ ਜੀ, ਤੁਹਾਡੇ ਜਾਣ ਤੋਂ ਬਾਅਦ ਮੈਨੂੰ ਮੰਮੀ ਡੈਡੀ ਦੀ ਯਾਦ ਆਈ। ਮੈਂ ਮਾਸੀ ਜੀ ਦੇ ਗਲ ਲੱਗ ਕੇ ਰੋਣ ਲੱਗ ਪਈ। ਮਾਸੀ ਨੇ ਪਿਆਰ ਨਾਲ ਮੈਨੂੰ ਗਲ ਲਾਇਆ ਅਤੇ ਮੇਰੇ ਸਿਰ 'ਤੇ ਹੱਥ ਰੱਖਿਆ ਅਤੇ ਕਹਿਣ ਲੱਗੀ, ਤੂੰ ਫਿਕਰ ਨਾ ਕਰ। ਇੰਨੇ ਵਿੱਚ ਮਾਸੜ ਜੀ ਕਹਿਣ ਲੱਗੇ, ਕਿ ਧੀਏ, ਤੂੰ ਫਿਕਰ ਨਾ ਕਰ, ਅਸੀਂ ਵੀ ਤੇਰੇ ਮਾਂ ਪਿਓ ਹੀ ਹਾਂ। ਉਸ ਦਿਨ ਤੋਂ ਬਾਅਦ ਮਾਸੀ ਮਾਸੜ ਨੇ ਮੈਨੂੰ ਕਹਿ ਦਿੱਤਾ ਸੀ ਕਿ ਤੂੰ ਅੱਜ ਤੋਂ ਬਾਅਦ ਸਾਨੂੰ ਮਾਸੀ ਮਾਸੜ ਨਹੀਂ, ਸਗੋਂ ਮੰਮੀ ਡੈਡੀ ਹੀ ਕਿਹਾ ਕਰੇਂਗੀ। ਮੈਂ ਮਾਸੀ ਦੇ ਗਲ ਲੱਗ ਕੇ ਉੱਚੀ ਉੱਚੀ ਰੋਣ ਲੱਗ ਪਈ ਸੀ, ਪਰ ਮੈਂ ਮਾਸੀ ਨੂੰ ਆਪਣਾ ਅੰਦਰਲਾ ਦਰਦ ਨਹੀਂ ਦੱਸ ਸਕਦੀ ਸੀ। ਫਿਰ ਮੈਂ ਮਾਸੀ ਦੇ ਨਾਲ ਸ਼ਾਮ ਦਾ ਕੰਮ ਕਰਵਾਉਣ ਲੱਗ ਪਈ ਤੇ ਫਿਰ ਅਸੀਂ ਰੋਟੀ ਖਾ ਕੇ ਲੰਮੇ ਪੈ ਗਏ, ਪਰ ਮੇਰੇ ਦਿਮਾਗ ਵਿੱਚ ਉਹੀ ਗੱਲਾਂ ਘਰ ਕਰ ਗਈਆਂ ਸੀ ਜੋ ਮਾਸੀ ਦੇ ਮੁੰਡੇ ਨੇ ਮੇਰੇ ਨਾਲ ਕੀਤਾ ਸੀ। ਉਸ ਤੋਂ ਬਾਅਦ ਦੋ ਦਿਨ ਤਾਂ ਮੈਂ ਸਕੂਲ ਹੀ ਨਾ ਗਈ, ਕਿਉਂਕਿ ਮੇਰੇ ਸਰੀਰ ਵਿੱਚ ਦਰਦ ਸੀ ਤੇ ਮੇਰੇ ਲੱਤਾਂ ਦੇ ਵਿੱਚ ਜਾਨ ਹੀ ਨਹੀਂ ਸੀ। ਤੀਜੇ ਦਿਨ ਸਵੇਰੇ ਸਵੇਰੇ ਫੋਨ ਆਇਆ ਤਾਂ ਮਾਸੜ ਜੀ ਦੀ ਚਾਚੀ ਦੀ ਡੈਥ ਹੋ ਗਈ ਸੀ। ਮਾਸੀ ਮਾਸੜ ਨੇ ਉੱਥੇ ਜਾਣਾ ਸੀ। ਮਾਸੀ ਦੇ ਮੁੰਡੇ ਨੂੰ ਫੇਰ ਮੌਕਾ ਮਿਲ ਗਿਆ ਤੇ ਉਸ ਨੇ ਦੁਪਹਿਰ ਵੇਲੇ ਮੈਨੂੰ ਆਪਣੇ ਕਮਰੇ 'ਚ ਬੁਲਾਇਆ ਤੇ ਚਾਹ ਦੇ ਬਹਾਨੇ ਮੇਰੇ ਨਾਲ ਪਤਾ ਨਹੀਂ ਉਸ ਨੇ ਕੀ ਕੁਝ ਕੀਤਾ। ਅੱਜ ਫੇਰ ਉਸ ਨੇ ਆਪਣੀ ਪੂਰੀ ਮਰਜ਼ੀ ਕੀਤੀ ਸੀ। ਮੈਂ ਬਹੁਤ ਮਜਬੂਰ ਹੋ ਗਈ ਸੀ ਅਤੇ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਸੀ। ਉਹ ਆਪਣੀ ਮਰਜ਼ੀ ਕਰਦਾ ਸੀ ਅਤੇ ਉਸ ਤੋਂ ਬਾਅਦ ਮੈਂ ਬੁਰੀ ਤਰ੍ਹਾਂ ਤੜਫ ਜਾਂਦੀ ਸੀ, ਕਿਉਂਕਿ ਮੇਰੇ ਤੋਂ ਇਹ ਸਭ ਕੁਛ ਬਰਦਾਸ਼ਤ ਨਹੀਂ ਹੁੰਦਾ ਸੀ ਅਤੇ ਉਹ ਵਾਰ-ਵਾਰ ਮੈਨੂੰ ਮੇਰੀਆਂ ਫੋਟੋਆਂ ਨੂੰ ਲੈ ਕੇ ਹੀ ਬਲੈਕਮੇਲ ਕਰਦਾ ਸੀ। ਪਰ ਉਸ ਦਿਨ ਉਸ ਨੇ ਪੂਰਾ ਅੱਧਾ ਘੰਟਾ ਮੇਰੀਆਂ ਚੀਕਾਂ ਕਢਵਾ ਦਿੱਤੀਆਂ, ਕਿਉਂਕਿ ਮੇਰੀ ਉਮਰ ਹਾਲੇ ਬਹੁਤ ਛੋਟੀ ਸੀ। ਨਿਆਣੀ ਉਮਰ ਵਿੱਚ ਹੀ ਹੋਣ ਕਰਕੇ ਇਸ ਕੰਮ ਨੂੰ ਮੈਂ ਨਹੀਂ ਕਰ ਸਕਦੀ ਸੀ ਅਤੇ ਮੈਨੂੰ ਬੜੀ ਤਕਲੀਫ ਹੁੰਦੀ ਸੀ। ਮਾਸੀ ਦੇ ਮੁੰਡੇ ਦਾ ਸਰੀਰ ਬੜਾ ਸੁਡੌਲ ਸੀ ਅਤੇ ਬਹੁਤ ਤਕੜਾ। ਉਹ ਮੈਨੂੰ ਬਹੁਤ ਤਕਲੀਫ ਦਿੰਦਾ। ਮੈਂ ਬਹੁਤ ਰੋਈ ਕੁਰਲਾਈ, ਪਰ ਉਸ 'ਤੇ ਕੋਈ ਅਸਰ ਨਹੀਂ ਹੁੰਦਾ ਸੀ ਅਤੇ ਮੈਂ ਵੀ ਫਿਰ ਉੱਥੇ ਅੱਧਾ ਘੰਟਾ ਪਈ ਰੋਂਦੀ ਰਹੀ ਅਤੇ ਹੌਲੀ ਹੌਲੀ ਉੱਠ ਕੇ ਬਾਹਰ ਗਈ ਅਤੇ ਆਪਣੇ ਹੰਝੂ ਆਪ ਹੀ ਸਾਫ਼ ਕਰਕੇ ਕੰਮ ਧੰਦੇ ਲੱਗ ਗਈ ਸੀ ਅਤੇ ਫਿਰ ਥੋੜ੍ਹੇ ਟਾਈਮ ਬਾਅਦ ਮਾਸੀ ਮਾਸੜ ਆਏ। ਅਗਲੇ ਦਿਨ ਉਸ ਨੇ ਮੈਨੂੰ ਸਕੂਲ ਤੋਂ ਸਿੱਧਾ ਖੇਤ ਬੁਲਾ ਲਿਆ ਸੀ। ਮੈਂ ਡਰਦੀ ਰਹੀ ਅਤੇ ਬਰਦਾਸ਼ਤ ਨਹੀਂ ਕਰ ਸਕਦੀ ਸੀ, ਪਰ ਮੈਨੂੰ ਅਚਾਨਕ ਲੱਗਾ ਜਿਵੇਂ ਖੇਤ ਵਿੱਚ ਕੋਈ ਆਇਆ ਹੋਵੇ। ਮੈਂ ਇੱਕਦਮ ਚੁੱਪ ਹੋ ਗਈ ਤਾਂ ਉਸ ਨੇ ਆਪਣਾ ਕੰਮ ਤੇਜ਼ ਕਰ ਦਿੱਤਾ ਅਤੇ ਜਲਦੀ ਜਲਦੀ ਨਿਬੇੜ ਦਿੱਤਾ। ਜਦੋਂ ਆਪਣੇ ਮੈਂ ਕੱਪੜੇ ਪਾਏ ਅਤੇ ਬਾਹਰ ਜਾਣ ਲੱਗੀ ਤਾਂ ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਮਾਸੜ ਜੀ ਖੜ੍ਹੇ ਸੀ। ਉਹਨਾਂ ਨੂੰ ਹੁਣ ਇਹ ਸਭ ਕੁਛ ਪਤਾ ਲੱਗ ਚੁੱਕਾ ਸੀ। ਮੈਂ ਉਹਨਾਂ ਦੇ ਗਲ ਲੱਗ ਕੇ ਬਹੁਤ ਰੋਈ ਅਤੇ ਮੈਂ ਸਾਰੇ ਗੁਨਾਹਾਂ ਨੂੰ ਆਪਣੇ ਮੂੰਹ ਰਾਹੀਂ ਉਹਨਾਂ ਨੂੰ ਦੱਸ ਦਿੱਤਾ। ਮਾਸੜ ਜੀ ਨੇ ਮੇਰੇ ਸਿਰ 'ਤੇ ਹੱਥ ਰੱਖਿਆ ਅਤੇ ਫਿਰ ਉਸ ਨੂੰ ਬਹੁਤ ਕੁੱਟਿਆ। ਮਾਸੀ ਕਹਿਣ ਲੱਗੇ, ਤੈਨੂੰ ਸ਼ਰਮ ਆਉਣੀ ਚਾਹੀਦੀ ਸੀ, ਇਹ ਤੇਰੀ ਭੈਣ ਆ, ਵਿਚਾਰੀ ਰੱਬ ਦੀ ਮਾਰੀ ਮਜਬੂਰੀ ਵਿੱਚ ਸਾਡੇ ਕੋਲ ਆ ਗਈ ਤਾਂ ਤੂੰ ਇਸ ਦੇ ਨਾਲ ਇਹ ਸਭ ਕੁਛ ਕੀਤਾ, ਇਸ ਦਾ ਫਾਇਦਾ ਚੁੱਕਿਆ। ਮਾਸੀ ਮਾਸੜ ਆਪਣੇ ਮੁੰਡੇ ਨੂੰ ਲਾਹਨਤਾਂ ਪਾਈ ਜਾਂਦੇ ਸੀ, ਪਰ ਮਾਸੀ ਮਾਸੜ ਆਪਣੇ ਮੁੰਡੇ ਨੂੰ ਉਸ ਦੀ ਭੂਆ ਕੋਲ ਛੱਡ ਆਏ ਅਤੇ ਕਹਿ ਦਿੱਤਾ ਕਿ ਜਿੰਨਾ ਟਾਈਮ ਅਸੀਂ ਪ੍ਰੀਤ ਦਾ ਵਿਆਹ ਨਹੀਂ ਕਰ ਦਿੰਦੇ, ਉਨਾ ਟਾਈਮ ਅਸੀਂ ਤੈਨੂੰ ਪਿੰਡ ਨਹੀਂ ਲੈ ਕੇ ਜਾਣਾ।
ਫਿਰ ਮਾਸੀ ਮਾਸੜ ਨੇ ਰਿਸ਼ਤੇ ਵੇਖਣੇ ਸ਼ੁਰੂ ਕਰ ਦਿੱਤੇ ਅਤੇ ਬਹੁਤ ਵਧੀਆ ਘਰ ਲੱਭ ਕੇ ਮੇਰਾ ਵਿਆਹ ਕਰ ਦਿੱਤਾ ਸੀ। ਮੇਰਾ ਘਰ ਵਾਲਾ ਕੈਨੇਡਾ ਤੋਂ ਆਇਆ ਸੀ ਅਤੇ ਵਿਆਹ ਕਰਵਾ ਕੇ ਮੈਂ ਵੀ ਉਸ ਦੇ ਨਾਲ ਹੀ ਚਲੀ ਗਈ। ਹੁਣ ਮੇਰੇ ਵਿਆਹ ਨੂੰ ਪੂਰੇ ਨੌ ਸਾਲ ਹੋ ਚੁੱਕੇ ਨੇ ਅਤੇ ਮੇਰੇ ਦੋ ਬੱਚੇ ਵੀ ਨੇ। ਮੈਂ ਆਪਣੇ ਘਰ ਵਾਲੇ ਨਾਲ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੀ ਹਾਂ ਅਤੇ ਜਦੋਂ ਕਿਤੇ ਇੰਡੀਆ ਗੇੜਾ ਵੱਜਦਾ ਤਾਂ ਮੈਂ ਆਪਣੀ ਮਾਸੀ ਕੋਲ ਹੀ ਜਾਂਦੀ ਹਾਂ ਅਤੇ ਮੈਂ ਆਪਣੀ ਮਾਸੀ ਦੇ ਮੁੰਡੇ ਨੂੰ ਉਸ ਤੋਂ ਬਾਅਦ ਅੱਜ ਤੱਕ ਕਦੇ ਨਹੀਂ ਬੁਲਾਇਆ। ਮੇਰਾ ਮਨ ਹੀ ਨਹੀਂ ਮੰਨਦਾ ਕਿ ਮੈਂ ਉਸ ਨਾਲ ਕੋਈ ਗੱਲ ਕਰਾਂ। ਮੈਂ ਆਪਣੀ ਜ਼ਿੰਦਗੀ ਵਿੱਚ ਅੱਜ ਬਹੁਤ ਖੁਸ਼ ਹਾਂ, ਪਰ ਆਪਣੇ ਬੀਤੇ ਹੋਏ ਕੱਲ੍ਹ ਦੀਆਂ ਕੌੜੀਆਂ ਯਾਦਾਂ ਨੂੰ ਅੱਜ ਵੀ ਮੇਰਾ ਮਨ ਡਰ ਜਾਂਦਾ ਅਤੇ ਕੰਬ ਜਾਂਦਾ ਅਤੇ ਮੈਨੂੰ ਤਰੇਲੀਆਂ ਆ ਜਾਂਦੀਆਂ ਨੇ। ਮਨ ਵਿੱਚ ਹਲਕਾ ਜਿਹਾ ਸਵਾਲ ਚੜ੍ਹਦਾ ਉਤਰਦਾ ਰਹਿੰਦਾ ਕਿ ਜੇਕਰ ਮੇਰੇ ਮਾਂ ਪਿਓ ਹੁੰਦੇ ਤਾਂ ਇਹਨਾਂ ਦੁੱਖ ਤਕਲੀਫਾਂ ਵਿੱਚ ਮੈਂ ਕਦੇ ਨਾ ਵਿਚਰਦੀ। ਮੈਂ ਬਹੁਤ ਹੀ ਉਹਨਾਂ ਨੂੰ ਭੁਲਾਉਣ ਦੀ ਕੋਸ਼ਿਸ਼ ਵੀ ਕਰਦੀ ਸੀ, ਪਰ ਉਹ ਟਾਈਮ ਮੇਰੇ ਲਈ ਅਜਿਹਾ ਸੀ ਜਿਸ ਨੂੰ ਮੈਂ ਸਾਰੀ ਜ਼ਿੰਦਗੀ ਚਾਹ ਕੇ ਵੀ ਨਹੀਂ ਸੀ ਭੁਲਾ ਸਕਦੀ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਕਹਾਣੀ ਚੰਗੀ ਲੱਗੀ ਹੋਊਗੀ। ਚੰਗੀ ਲੱਗੇ ਤਾਂ ਕਹਾਣੀ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੇ ਅੱਜ ਦੀ ਕਹਾਣੀ ਤੋਂ ਸਾਨੂੰ ਕੀ ਸੀਖ ਮਿਲਦੀ ਹੈ ਕਿ ਧੀਆਂ ਕਦੀ ਬੋਝ ਨਹੀਂ ਹੁੰਦੀਆਂ। ਧੀਆਂ ਨੂੰ ਵੀ ਓਨਾ ਹੀ ਮਾਣ ਸਤਿਕਾਰ ਦਿਓ ਜਿੰਨਾ ਪੁੱਤਾਂ ਨੂੰ ਦਿੱਤਾ ਜਾਂਦਾ। ਜੇ ਉਸ ਨੂੰ ਆਪਣੇ ਘਰ ਵਿੱਚ ਪਿਆਰ ਮਿਲਦਾ ਤਾਂ ਉਹ ਕਿਉਂ ਮਾਸੀ ਮਾਸੜ ਦੇ ਘਰ ਜਾਂਦੀ? ਅਤੇ ਦੂਜੀ ਸੀਖ ਇਹ ਹੈ ਕਿ ਜੇਕਰ ਕੋਈ ਮਜਬੂਰੀ ਵਸ ਤੁਹਾਡੇ ਘਰ ਆ ਵੀ ਗਿਆ ਤਾਂ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੇ ਖੂਨ ਦੇ ਰਿਸ਼ਤੇ ਹੀ ਆਪਣੇ ਹੁੰਦੇ ਨੇ, ਉਹ ਵੀ ਤੁਹਾਡੇ ਆਪਣੇ ਹੀ ਨੇ। ਕਦੇ ਉਹਨਾਂ ਦਾ ਨਜਾਇਜ਼ ਫਾਇਦਾ ਨਾ ਚੁੱਕੋ। ਅਤੇ ਫਿਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।